ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਜਦੋਂ ਸਿੱਖ ਰਾਜ ਦਾ ਸੂਰਜ ਡੁੱਬਿਆ, ਜੋ ਕਿ ਮੁੜ ਕੇ ਅੱਜ ਤੱਕ ਸਵੇਰ ਨਹੀਂ ਹੋਈ। ਅੱਜ ਦਾ ਦਿਨ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਸਵੇਰੇ ਸੱਤ ਵਜੇ ਮਹਾਰਾਜਾ ਦਲੀਪ ਸਿੰਘ ਲਾਹੌਰ ਦਰਬਾਰ 'ਚ ਆਖਰੀ ਵਾਰ ਤਖਤ 'ਤੇ ਬੈਠੇ ਸੀ। ਅੱਜ ਖਾਲਸਾ ਦਰਬਾਰ ਦੀ ਸ਼ਾਨ ਪਹਿਲਾਂ ਵਰਗੀ ਨਹੀਂ ਸੀ। ਅੱਜ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਸਾਰੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦਾ ਸੋਗ ਮਨਾ ਰਹੇ ਹੋਣ। ਅੱਜ ਕੋਈ ਵੀ ਸਰਦਾਰ ਦਰਬਾਰ ਵਿੱਚ ਹਥਿਆਰ, ਮਹਿੰਗੇ ਕੱਪੜੇ ਜਾਂ ਹੀਰੇ ਮੋਤੀਆਂ ਦੀਆਂ ਮਾਲਾ ਪਹਿਨ ਕੇ ਨਹੀਂ ਸੀ ਆਏ। ਜਦੋਂ ਅੰਗਰੇਜ਼ ਪਹੁੰਚੇ ਤਾਂ ਮਹਾਰਾਜਾ ਦਲੀਪ ਸਿੰਘ ਸਭ ਸਰਦਾਰਾਂ ਨਾਲ ਦਰਬਾਰ ਦੇ ਦਰਵਾਜ਼ੇ 'ਤੇ ਸਵਾਗਤ ਕਰਨ ਲਈ ਆਏ। ਉਸ ਤੋਂ ਬਾਅਦ ਗਵਰਨਰ ਜਨਰਲ ਨੇ ਤਕਰੀਰ ਕੀਤੀ ਅਤੇ ਅਖੀਰ 'ਚ ਅਹਿਦਨਾਮੇ 'ਤੇ ਮਹਾਰਾਜਾ ਦਲੀਪ ਸਿੰਘ ਦੇ ਦਸਤਖਤ ਕਰਵਾ ਕੇ ਦੇਸ਼ ਪੰਜਾਬ ਦੀ ਖੁਦਮੁਖਤਿਆਰੀ ਖਤਮ ਕਰ ਦਿੱਤੀ ਅਤੇ ਅੰਗਰੇਜ਼ਾਂ ਨੇ ਲਾਹੌਰ ਦੇ ਕਿਲ੍ਹੇ 'ਤੇ ਸਿੱਖ ਰਾਜ ਦਾ ਝੰਡਾ ਲਾਹ ਕੇ ਯੂਨੀਨ ਜੈਕ ਦਾ ਝੰਡਾ ਲਹਿਰਾ ਦਿੱਤਾ। ਕਦੋਂ ਚੜ੍ਹੇਗਾ ਪੰਜਾਬ ਦਿਆ ਸੂਰਜਾ ਦੁਨੀਆ 'ਤੇ ਫਿਰ ਮੁੜ ਕੇ। ਅੱਜ ਉਹ ਦਿਨ ਹੈ ਉਨੱਤੀ ਮਾਰਚ, ਜੋ ਕਿ ਅਠਾਰਾਂ ਸੌ ਉਣੰਜਾ ਨੂੰ ਜਦੋਂ ਸਿੱਖ ਰਾਜ ਦਾ ਸੂਰਜ ਹਮੇਸ਼ਾ ਲਈ ਡੁੱਬਿਆ ਸੀ, ਜਿਸ ਨੂੰ ਅੱਜ ਵੀ ਸਿੱਖ ਉਡੀਕਦੇ ਰਹੇ ਨੇ ਵੀ ਉਹ ਸੂਰਜ ਕਦੋਂ ਚੜ੍ਹੇਗਾ।